ਲੈ ਵੀ ਦੋਸਤੋ, ਆਪਾਂ ਚੱਲਦੇ ਹਾਂ ਮੱਝਾਂ ਵਾਸਤੇ ਹਰੇ ਲੈਣ, ਤੇ ਬਣੇ ਰਹੋ ਅੱਜ ਦੇ ਵਲੌਗ ਦੇ ਨਾਲ। ਅੱਜ ਦੇ ਵਲੌਗ 'ਚ ਤੁਹਾਨੂੰ ਖੇਤੀ ਬਾਰੇ ਦੱਸਾਂਗੇ ਤੇ ਖੇਤੀ ਦੇ ਫਾਇਦਿਆਂ ਬਾਰੇ ਕੁਛ ਡਿਸਕਸ ਕਰਾਂਗੇ। ਆਹ ਖੜਾ ਆਪਣਾ ਨੀਲਾ ਘੋੜਾ ਤੇ ਆਹ ਖੜਿਆ ਆਪਣਾ ਕਾਲਾ ਸੋਨਾ। ਲੈ ਵੀ ਦੋਸਤੋ, ਮਾਰਤਾ ਸੈਲਫ ਆਪਣੇ ਛੱਤੀ ਤੀਹ ਦਾ, ਤੇ ਫਿਰ ਆਪਾਂ ਕੱਢਦੇ ਹਾਂ ਟਰਾਲੀ ਬੈਕ। ਤੇ ਖੇਤੀ ਦੇ ਸਾਰੀਆਂ ਅੱਜ ਗੱਲਾਂ ਕਰਦੇ ਹਾਂ, ਫਾਇਦੇ, ਨੁਕਸਾਨ, ਕੀ ਸਿਸਟਮ ਹੈ। ਜੁੜੇ ਰਹੋ ਵੀਡੀਓ ਨਾਲ। ਬੋਲ ਕੇ ਵਾਹਿਗੁਰੂ। ਪਹਿਲਾਂ ਟਰੈਕਟਰ ਥੋੜ੍ਹਾ ਅੱਗੇ ਤੋਰਨਾ ਚਾਹੀਦਾ ਤੇ ਫਿਰ ਹੁਣ ਆਪਾਂ ਤੋਰ ਲਿਆ ਪਿੱਛੇ। ਕੱਢਦੇ ਹਾਂ ਬੈਕ ਟਰਾਲੀ, ਕਿਉਂਕਿ ਆਪਾਂ ਛਾਂ ਦੇ ਮਾਰੇ ਬਰਾਂਡੇ 'ਚ ਟਰੈਕਟਰ ਲਾਤਾ ਸੀ ਤੇ ਟਰਾਲੀ ਕੱਲ੍ਹ ਮੀਂਹ ਦਾ ਕਰਕੇ ਧੋਤੀ, ਉਹ ਲਿਫਟ ਚੱਕਤੀ ਸੀ। ਤੇ ਮਾਤਾ ਨੇ ਖੋਲ੍ਹਤਾ ਗੇਟ, ਆਪਣਾ ਵਿਹੜਾ ਆ ਗਿਆ ਤੇ ਕੱਢ ਲਈ ਆਪਾਂ ਟਰਾਲੀ। ਤੇ ਜਾਂਦੇ ਹੋਏ ਰਾਹ 'ਚ ਗੱਲਾਂ ਬਾਤਾਂ ਕਰਾਂਗੇ ਤੇ ਤੁਹਾਨੂੰ ਮੂਸੇ ਪਿੰਡ ਦੇ ਖੇਤ ਦਿਖਾਵਾਂਗੇ। ਲੈ ਵੀ ਦੋਸਤੋ, ਪਾਣੀ ਖੜਾ ਗਲੀ 'ਚ, ਮੀਂਹ ਕੱਲ੍ਹ ਬਹੁਤ ਸੀ। ਤੇ ਜੁੜੇ ਰਹੋ ਵੀਡੀਓ ਨਾਲ। ਤੇ ਪਾਉਣੇ ਹੁਣ ਆਪਾਂ ਪਹਿਲਾ ਗੇਅਰ, ਚੱਲ ਪਏ। ਲੈ ਵੀ ਦੋਸਤੋ, ਆਹ ਦੇਖੋ ਹਰਿਆਲੀ ਖੇਤਾਂ ਦੀ, ਖੇਤਾਂ ਦੇ ਨਜ਼ਾਰੇ। ਹਰ ਇੱਕ ਚੀਜ਼ ਦੇ ਕੁਝ ਡਰਾਬੈਕਸ ਹੁੰਦੇ ਆ, ਕੁਝ ਬੈਨੀਫਿਟ ਹੁੰਦੇ ਆ, ਪਰ ਖੇਤੀ ਦੇ ਬੈਨੀਫਿਟ ਬਹੁਤ ਜ਼ਿਆਦੇ ਆ। ਆਪਾਂ ਇਸ ਧੰਦੇ ਨੂੰ ਤਾਂ ਪ੍ਰਮੋਟ ਕਰਦੇ ਆ ਕਿਉਂਕਿ ਇਹ ਆਪਣਾ ਸ਼ੌਂਕ ਆ, ਤੇ ਬਾਕੀ ਖੇਤੀ ਆਪਾਂ ਨੂੰ ਬਾਬੇ ਨਾਨਕ ਨੇ ਬਖਸ਼ੀ ਹੋਈ ਆ। ਉਹਨਾਂ ਨੇ ਖੁਦ ਹਲ ਵਾਹਿਆ ਸੀ ਤੇ ਖੁਦ ਖੇਤੀ ਕਰੀ ਸੀ। ਖੇਤੀ ਇੱਕ ਇਹੋ ਜਿਹਾ ਧੰਦਾ, ਕਿੱਤਾ ਜਾਂ ਕੰਮ ਆ ਜਿਹਦੇ 'ਚ ਤੁਹਾਡਾ ਪੁੰਨਦਾਨ ਆਟੋਮੈਟਿਕਲੀ ਹੁੰਦਾ ਰਹਿੰਦਾ, ਦਸਵਾਂ ਦਸਾਂ ਦਾ ਆਟੋਮੈਟਿਕਲੀ ਨਿਕਲਦਾ ਰਹਿੰਦਾ। ਤੇ ਬਾਕੀ ਆਪਾਂ ਟਰੈਕਟਰ ਤੇ ਹੁਣ ਆਵਾਜ਼ ਦੀ ਥੋੜ੍ਹੀ ਜਿਹੀ ਪ੍ਰੋਬਲਮ ਆਊਗੀ, ਤਾਂ ਤੁਹਾਨੂੰ ਜਿਵੇਂ ਪਹਿਲਾਂ ਦੱਸਿਆ ਸੀਗਾ, ਆਪਾਂ ਮੱਕ ਲੈਣ ਜਾਂਦੇ ਸੀਗੇ, ਤਾਂ ਖੇਤੀ ਬਾਰੇ ਡਿਟੇਲ 'ਚ ਗੱਲ ਆਪਾਂ ਬਹਿ ਕੇ ਕਰਦੇ ਹਾਂ ਖੇਤ ਜਾ ਕੇ।
ਕਿਉਂਕਿ ਜੇ ਵਿੱਚ ਆਵਾਜ਼ ਆਈ ਜਾਵੇ, ਇੰਟਰਪਸ਼ਨ ਹੋਈ ਜਾਵੇ, ਤਾਂ ਗੱਲ ਦਾ ਸਵਾਦ ਜਿਹਾ ਨਹੀਂ ਆਉਂਦਾ ਹੈਗਾ। ਤੇ ਬਣੇ ਰਹੋ ਅੱਜ ਦੇ ਬਲੌਗ ਨਾਲ। ਅੱਜ ਦਾ ਕੰਮ ਫਿਲਹਾਲ ਤਾਂ ਸਿਰਫ ਆਪਣਾ ਇੰਨਾ ਵੀ ਪਸ਼ੂਆਂ ਵਾਸਤੇ ਮੱਕ ਵੱਢਣਾ, ਲਿਆਉਣਾ, ਟੋਕਾ ਕਰਨਾ ਤੇ ਇੱਕ ਆਪਾਂ ਪਨੀਰੀ ਤੇ ਸਪਰੇਅ ਕਰਨੀ ਆ ਜਿੰਕ ਤੇ ਲੋਹੇ ਦੀ। ਬਾਕੀ ਅੱਗੇ ਜੋ ਵੀ ਹੋਇਆ, ਜਿੰਨੇ ਕੁ ਕੰਮ ਹੋਏ, ਓਨੇ ਆਪਾਂ ਬਲੌਗ ਦੇ ਵਿੱਚ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਤੇ ਕੋਸ਼ਿਸ਼ ਕਰਾਂਗੇ ਆਪਣੇ ਕੰਟੀਨਿਊ ਬਲੌਗ ਇੱਕ ਦੋ ਦਿਨਾਂ ਬਾਅਦ ਡੇਲੀ ਬਲੌਗ ਆਉਂਦੇ ਰਹਿਣ, ਕਿਉਂਕਿ ਜਿਹੜੇ ਬਾਹਰ ਬੈਠੇ ਭਰਾ ਨੇ ਉਹ ਖੇਤੀ ਨੂੰ ਮਿਸ ਕਰਦੇ ਆ। ਤਾਂ ਖੇਤੀ ਦਾ ਆਹੀ ਸਵਾਦ ਆ ਵੀ ਖੇਤੀ 'ਚ ਰੋਜ਼ ਨਵਾਂ ਕੰਮ ਹੁੰਦਾ, ਨਵਾਂ ਟਾਸਕ ਹੁੰਦਾ, ਜਿਵੇਂ ਗੇਮਾਂ 'ਚ ਹੁੰਦਾ। ਜਵਾਕ ਗੇਮਾਂ 'ਚ ਤਾਂ ਹੀ ਇੰਟਰਸਟ ਲੈਂਦੇ, ਜਿਹੜੇ ਕੰਪਿਊਟਰ ਗੇਮਾਂ ਨੇ ਉਹਨਾਂ 'ਚ ਨਵਾਂ ਟਾਸਕ ਹੁੰਦਾ। ਇਹ ਤੋਂ ਬੰਦਾ ਕਦੇ ਬੋਰ ਨਹੀਂ ਹੁੰਦਾ, ਕਿਉਂਕਿ ਸੀਜ਼ਨਲੀ ਵੀ ਕੰਮ ਬਦਲਦੇ ਰਹਿੰਦੇ ਆ, ਡੇ ਟੂ ਡੇ ਵੀ ਕੰਮ ਬਦਲਦੇ ਰਹਿੰਦੇ ਆ। ਜਿਵੇਂ ਹੁਣ ਆਪਾਂ ਗੱਲ ਕਰਾਂਗੇ, ਹੁਣ ਪਨੀਰੀ ਬੀਜੀ ਆ, ਪਹਿਲਾਂ ਕਣਕ ਤੋਂ ਬਾਅਦ ਵਾਹਣ ਵਾਹੇ ਨੇ, ਟਰੈਕਟਰ ਦਾ ਕੰਮ ਸੀ, ਫਿਰ ਪਨੀਰੀ ਬੀਜੀ ਆ, ਫਿਰ ਦੇਸੀ ਰੇਹ ਰੂ ਪਾਈ ਆ, ਫਿਰ ਵੀ ਟਰੈਕਟਰ ਦਾ ਕੰਮ ਸੀ, ਠੀਕ ਆ। ਫਿਰ ਵੱਟਾਂ ਵੁੱਟਾਂ ਕਰਨ ਦਾ ਹੱਥੀਂ ਕੰਮ ਆ ਗਿਆ। ਤੇ ਬਾਕੀ ਮੱਕ ਦਾ ਅਚਾਰ ਪਾਉਣ ਦਾ ਕੰਮ ਆ ਜਾਊ, ਹਰਾ ਵੱਢਣ ਦਾ ਕੰਮ ਆ ਜਾਊ, ਟਰੈਕਟਰ ਦੇ ਕੰਮ ਵਿੱਚ ਦੀ ਰੋਕ ਜਾਂਦੇ ਨੇ। ਤੇ ਉਦੋਂ ਬਾਅਦ ਫੇਰ ਕੇਰਾਂ ਵਾਹਣ ਵਾਹਿਆ ਜਾਊਗਾ, ਉਹਦੇ ਬਾਅਦ 'ਚ ਪਾਣੀ ਛੱਡਿਆ ਜਾਊਗਾ ਝੋਨੇ ਵਾਲੇ ਵਾਹਣ 'ਚ, ਝੋਨੇ, ਫਿਰ ਉਹਦੇ ਕੱਦੂ ਦਾ ਕੰਮ ਆ ਜਾਊਗਾ। ਕੱਦੂ ਤੋਂ ਬਾਅਦ ਫਿਰ ਕਾਫੀ ਚਿਰ ਟਰੈਕਟਰ ਦਾ ਕੰਮ ਰਹਿਣਾ ਨਹੀਂ, ਮਤਲਬ ਹਰਾ ਪੱਠਾ ਲਿਆਉਣ ਨੂੰ ਰਹੂਗਾ, ਉਹ ਨਹੀਂ ਰਹਿਣਾ। ਤੇ ਫਿਰ ਜੀਰੀ 'ਚ ਚੱਲ ਪਊਗਾ ਕੰਮ, ਹੱਥੀਂ ਕੰਮ ਹੋ ਗਿਆ ਜਾਂ ਰੇਹ ਰੂ ਸਿੱਟਣ ਦਾ ਕੰਮ ਹੋ ਗਿਆ। ਤਾਂ ਇੰਟਰਸਟਿੰਗ ਚੀਜ਼ ਹੈ ਯਾਰ ਖੇਤੀ, ਖੇਤੀ ਤੋਂ ਬੰਦਾ ਜੋ ਬੋਰ ਨਹੀਂ ਹੁੰਦਾ। ਬਾਕੀ ਖੇਤੀ ਆਪਦਾ ਕੰਮ ਹੈਗਾ, ਜੀ ਕਰਿਆ ਤਾਂ ਕਰ ਲਓ। ਹਾਂ, ਤੁਹਾਨੂੰ ਰਾਤ ਨੂੰ ਵੀ ਜਾਣਾ ਪੈ ਸਕਦਾ, ਪਰ ਜੀ ਕਰਿਆ ਤਾਂ ਕੰਮ ਕਰ ਲਓ, ਨਹੀਂ ਤਾਂ ਹੈਗਾ ਦੂਜੇ ਦਿਨ ਵੀ ਤੁਸੀਂ ਕਰ ਸਕਦੇ ਹੋ, ਨਾ ਕਿਸੇ ਦੀ ਗੁਲਾਮੀ ਹੈ, ਠੀਕ ਆ। ਤੇ ਥੋੜ੍ਹੀ ਕਮਰਸ਼ੀਅਲ 'ਚ ਖੇਤੀ ਦਾ ਹੈਗਾ ਗਾ ਵੀ ਬੈਨੀਫਿਟ ਘੱਟ ਗਏ ਇਹਦੇ, ਪਰ ਉਹ ਵੀ ਜਿਹੜੇ ਰਵਾਇਤੀ ਖੇਤੀ ਕਰਦੇ ਉਹਨਾਂ ਵਾਸਤੇ, ਜਿਹੜੇ ਸਬਜ਼ੀਆਂ ਸੁਬਜ਼ੀਆਂ ਨੇ ਜਾਂ ਅਗਾਂਹ ਵਧੂ ਕਿਸਾਨ ਨੇ, ਉਹ ਤਾਂ ਆਪਦਾ ਬੈਨੀਫਿਟ ਵਧੀਆ ਲਈ ਜਾਂਦੇ ਆ, ਜਾਂ ਜਿਨ੍ਹਾਂ ਨੇ ਖੇਤੀ ਨੂੰ ਬਿਜ਼ਨਸ ਬਣਾ ਲਿਆ, ਪ੍ਰੋਡਕਟ ਸੇਲ ਕਰਦੇ ਨੇ। ਤੇ ਪਰ ਅਸਲ ਸਵਾਦ ਆਪਣੀ ਰਵਾਇਤੀ ਖੇਤੀ ਦੀ ਹੈ, ਵਾਹ ਲਿਆ, ਬੀਜ ਲਿਆ, ਵੇਚ ਲਿਆ, ਠੀਕ ਆ, ਨੈਕਸਟ ਵਾਹ ਲਿਆ, ਬੀਜ ਲਿਆ, ਵੇਚ ਲਿਆ, ਆਹ ਚੀਜ਼ਾਂ 'ਚ। ਅੱਜ ਦਾ ਪਨਾਸਕ ਹੈਗਾ, ਪਹਿਲਾਂ ਆਪਾਂ ਸਪਰੇਅ ਕਰਾਂਗੇ, ਫਿਰ ਆਹ ਦਾਤੀ ਨਾਲ ਆਹ ਕੱਖ ਮੱਕ ਵੱਢ ਕੇ ਤੇ ਆਹ ਟਰਾਲੀ ਦੇ ਵਿੱਚ ਸੁੱਟਣਾ ਤੇ ਘਰੇ ਜਾ ਕੇ ਪਸ਼ੂਆਂ ਨੂੰ ਪਾਉਣਾ। ਪਹਿਲਾਂ ਆਪਾਂ ਕਰਦੇ ਹਾਂ ਸਪਰੇਅ ਤੇ ਫਿਰ ਜੁੜਦੇ ਹਾਂ ਬਲੌਗ ਦੇ ਨਾਲ। ਲੈ ਵੀ ਦੋਸਤੋ, ਕੱਖ ਲਾ ਲਓ, ਸਾਡੇ ਕੱਖ ਵੀ ਕਹਿ ਦਿੰਦੇ, ਪੱਠੇ ਵੀ ਕਹਿੰਦੇ, ਪੱਠੇ ਪਸ਼ੂਆਂ ਵਾਸਤੇ ਲਏ ਆਪਾਂ ਵੱਢ। ਤੇ ਜਿਵੇਂ ਆਪਾਂ ਗੱਲ ਕਰੀ ਜਾਂਦੇ ਸੀ ਖੇਤੀ ਦੀ, ਹਨਾ, ਵੀ ਖੇਤੀ ਇੱਕ ਇਹੋ ਜਿਹਾ ਧੰਦਾ ਜਿਹਦੇ 'ਚ ਵੀ ਯਾਰ ਸੰਤੁਸ਼ਟੀ ਹੈ ਨਾ। ਬਾਕੀ ਹੋ ਸਕਦਾ ਕਿਸੇ ਨੂੰ ਇਹ ਕੰਮ ਮਾੜਾ ਲੱਗਦਾ ਹੋਵੇ, ਹਨਾ, ਉਹ ਪੁਆਇੰਟ ਆਫ ਵਿਊ ਹੁੰਦਾ ਵੀ ਕੋਈ ਕਹਿੰਦਾ ਹੋਵੇ ਵੀ ਐਂ ਕਰਕੇ ਧੁੱਪਾਂ 'ਚ ਮਰਨਾ ਪੈਂਦਾ, ਰਾਤਾਂ 'ਚ ਮਰਨਾ ਪੈਂਦਾ, ਠੰਡਾਂ 'ਚ ਮਰਨਾ ਪੈਂਦਾ, ਹਨਾ। ਪਰ ਇਸ ਕੰਮ 'ਚ ਗੁਲਾਮੀ ਵੀ ਹੈ ਨਹੀਂ। ਪਰ ਕਿਤੇ ਨਾ ਕਿਤੇ ਜਿਹੜੇ ਆਪਣੇ ਜੀਨ ਆ ਗਏ ਹਨਾ, ਜ਼ਿਮੀਂਦਾਰ ਵਾਲੇ ਆ ਗਏ ਜਾਂ ਕਿਸਾਨੀ ਵਾਲੇ ਜੀਨ ਆ ਗਏ, ਪੀੜ੍ਹੀ ਦਰ ਪੀੜ੍ਹੀ ਕਿਤੇ ਨਾ ਕਿਤੇ ਅੰਦਰ ਬੰਦੇ ਦੇ ਖੇਤੀ ਦੇ ਜੀਨ ਹੁੰਦੇ ਆ ਨਾ। ਜੇ ਉਹ ਕੋਈ ਬੰਦਾ ਜੋਬ ਜੂਬ ਕਰ ਲੈਂਦਾ ਜਾਂ ਕੋਈ ਕਿਤੇ ਬਾਹਰ ਸੈਟਲ ਹੁੰਦਾ, ਫਿਰ ਵੀ ਉਹ ਕਿਤੇ ਨਾ ਕਿਤੇ ਆ ਕੇ ਖੇਤ ਗੇੜਾ ਮਾਰਨ ਦੀ ਕੋਸ਼ਿਸ਼ ਕਰੂ ਜਾਂ ਥੋੜ੍ਹੇ ਬਹੁਤੇ ਬੂਟੇ ਜਾਂ ਸਬਜ਼ੀਆਂ ਵਗੈਰਾ ਲਾਉਣ ਦੀ ਕੋਸ਼ਿਸ਼ ਕਰੂ। ਜਿਵੇਂ ਹੁਣ ਫੌਜ ਫੂਜ ਵਾਲੇ ਬੰਦੇ ਹੁੰਦੇ ਆ, ਆ ਕੇ ਕਈ ਵਾਰੀ ਖੇਤੀ ਕਰਨ ਦੀ ਕੋਸ਼ਿਸ਼ ਕਰਦੇ, ਕਿਉਂਕਿ ਖੇਤੀ ਇੱਕ ਤਰ੍ਹਾਂ ਦੀ ਯਾਰ ਆਪਣੇ ਬਲੱਡ ਬਲੱਡ ਲਾਈਨ 'ਚ ਖੇਤੀ ਆ, ਠੀਕ ਆ। ਖਾਸ ਕਰਕੇ ਪੰਜਾਬੀਆਂ ਦੇ ਲਾ ਲਓ ਜਾਂ ਇੰਡੀਅਨ ਦੇ ਲਾ ਲਓ, ਕਿਉਂਕਿ ਪਹਿਲਾਂ ਮੰਨ ਲਾ ਖੇਤੀ ਇੱਕ ਤਰ੍ਹਾਂ ਦੀ ਹਾਬੀ ਆ, ਭਾਰਤੀ ਦਾ ਰੀੜ੍ਹ ਦੀ ਹੱਡੀ ਵੀ ਕਿਹਾ ਜਾਂਦਾ ਖੇਤੀ ਨੂੰ। ਅਤੇ ਤਾਂ ਕਰਕੇ ਵੀ ਸੰਤੁਸ਼ਟੀ ਹੁੰਦੀ ਹੈ ਜਿਹੜੀ ਆਪਾਂ ਕਹਿੰਦੇ ਹਾਂ ਸੰਤੁਸ਼ਟੀ ਮਿਲਣੀ ਜਾਂ ਮਨ ਸੰਤੁਸ਼ਟ ਹੋਣਾ, ਉਹ ਖੇਤੀ ਦੇ ਵਿੱਚ ਹੀ ਹੋਣਾ ਕਿਤੇ ਨਾ ਕਿਤੇ ਆ ਕੇ, ਹੈ ਨਾ। ਸ਼ਹਿਰ ਦੀ ਲਾਈਫ, ਚਮਕ ਦਮਕ ਵਾਲੀ ਲਾਈਫ ਜਾਂ ਜੋਬ ਵਾਲੀ ਲਾਈਫ, ਉਹ ਇੱਕ ਦੋ ਸਾਲ ਤਾਂ ਬੰਦੇ ਨੂੰ ਵਧੀਆ ਲੱਗਦੀ, ਫਿਰ ਉਹ ਤੋਂ ਬੋਰ ਹੋ ਜਾਂਦਾ, ਕਿਉਂਕਿ ਉਹਦੇ 'ਚ ਇਹ ਚੀਜ਼ ਹੁੰਦੀ ਹੈਗੀ ਵੀ ਬੰਦੇ ਨੇ ਰੋਜ਼ ਤੜਕੇ ਉੱਠਣਾ। ਹਾਂ, ਦੇਖਣ ਵਾਲੇ ਨੂੰ ਬੰਦਾ ਵਧੀਆ ਲੱਗਦਾ, ਟਾਈ ਲੱਗੀ, ਚੰਗੇ ਬੂਟ ਪਾਏ ਨਾ, ਵਾਈਟ ਸ਼ਰਟ ਪਾਈ, ਗੱਡੀ 'ਤੇ ਜਾਣਾ ਨਾ, ਪਰ ਡੇਲੀ ਦਾ ਰੂਟੀਨ ਉਹੀ ਹੈ ਨਾ, ਗੱਡੀ ਚੱਕਣੀ, ਜਵਾਕਾਂ ਨੂੰ ਸਕੂਲ ਵਗੈਰਾ ਛੱਡਣਾ ਜਾਂ ਜੋਬ 'ਤੇ ਜਾਣਾ, ਬੌਸ ਦੇ ਅੰਡਰ ਕੰਮ ਕਰਨਾ, ਬਰਡਨ ਦੇ ਵਿੱਚ ਰਹਿਣਾ। ਹਾਂ, ਫਿਕਸ ਸੈਲਰੀ ਦੇ ਕੁਛ ਤਾਂ ਕੋਈ ਬੈਨੀਫਿਟ ਵੀ ਆ ਵੀ ਫਿਰ ਕੁਛ ਕੁਛ ਹੋਵੇ, ਜਿਵੇਂ ਖੇਤੀ 'ਚ ਮਾਰ ਪੈ ਜਾਂਦੀ ਮੌਸਮ ਦੀ ਜਾਂ ਕਈ ਵਾਰੀ ਫਸਲ ਦਾ ਝਾੜ ਘੱਟ ਜਾਂਦਾ। ਜੋਬ ਦੇ ਵਿੱਚ ਇਹ ਨਹੀਂ ਹੁੰਦਾ, ਉਹਦੀ ਸੈਲਰੀ ਫਿਕਸ ਹੀ ਹੁੰਦੀ ਹੈਗੀ ਅਤੇ ਪਰ ਕਿਤੇ ਨਾ ਕਿਤੇ ਉਹ ਕਿਸੇ ਦੇ ਪ੍ਰੈਸ਼ਰ ਦੇ ਵਿੱਚ ਕੰਮ ਕਰਨਾ ਪੈਂਦਾ, ਇੱਕ ਤਰ੍ਹਾਂ ਦੀ ਗੁਲਾਮੀ ਆ। ਅਤੇ ਬਾਕੀ ਜ਼ਿਆਦਾਤਰ ਚੰਗੀ ਜੋਬ ਹਰ ਇੱਕ ਬੰਦੇ ਨੂੰ ਮਿਲਦੀ ਵੀ ਨਹੀਂ, ਪੰਜ ਚਾਰ ਪਰਸੈਂਟ ਬੰਦਿਆਂ ਨੂੰ ਮਸਾਂ ਮਿਲਦੀ ਆ। ਅਤੇ ਨਹੀਂ ਦਸ ਬਾਰਾਂ ਹਜ਼ਾਰ ਦੀ ਨੌਕਰੀ ਜਿਹੜੇ ਬੰਦੇ ਕਰਦੇ ਆ, ਉਹਨਾਂ ਨਾਲ ਜੇ ਪੰਜ ਸੱਤ ਕਿੱਲੇ ਤੁਹਾਡੇ ਕੋਲ ਵਾਹਣ ਹੈਗਾ ਤਾਂ ਉਹਦੀ ਖੇਤੀ ਅੱਗੇ ਆ, ਠੀਕ ਆ। ਭਾਜੀ ਬਾਕੀ ਮੈਂ ਹੈਗੀ ਆ ਸੰਤੁਸ਼ਟੀ ਦੀ, ਚੰਗੀ ਨੀਂਦ ਆਉਂਦੀ ਆ ਨਾ ਖੇਤੀ ਵਾਲੇ ਬੰਦੇ ਨੂੰ, ਚੰਗੀ ਨੀਂਦ ਆਉਂਦੀ ਆ। ਟੈਨਸ਼ਨਾਂ ਤਾਂ ਚਲੋ ਅੱਜ ਕੱਲ੍ਹ ਇਹ ਵੀ ਮੰਨ ਲਓ ਇੱਕ ਤਰ੍ਹਾਂ ਦੀ ਕੁਦਰਤੀ ਹੋ ਗਈ, ਟੈਨਸ਼ਨਾਂ ਤਾਂ ਹਰ ਇੱਕ ਬੰਦੇ ਨੂੰ ਹੁੰਦੀਆਂ ਨੇ, ਪਰ ਖੇਤ ਰਹਿ ਕੇ ਜਿਹੜੀ ਤਾਜ਼ੀ ਹਵਾ ਮਿਲਣੀ ਆ, ਆਹ ਹਰੇ ਬਾਈ ਗਰੀਨਰੀ ਮੱਥੇ ਲੱਗਣੀ ਆ, ਹੈ ਨਾ, ਠੀਕ ਆ। ਜਿਵੇਂ ਹੁਣ ਕਹੀ ਜਾਂਦੇ ਕਿਸਾਨ ਪਾਣੀ ਮੁਕਾਉਂਦੇ ਆ, ਕਿਸਾਨ ਪਾਣੀ ਮੁਕਾਉਂਦੇ ਮੁਕਾਉਂਦੇ ਆ ਨਾ, ਇਕੱਲਾ ਕਿਸਾਨ ਪਾਣੀ ਨਹੀਂ ਮੁਕਾਉਂਦਾ, ਇਹ ਤਾਂ ਖੋਜਾਂ ਵੀ ਹੋ ਗਈਆਂ। ਕਿਸਾਨ ਤਾਂ ਮੇਰਾ ਖਿਆਲ ਆ ਤਿੰਨ ਹੋਣੀ ਚਾਰ ਪਰਸੈਂਟ ਪਾਣੀ ਕਿਸਾਨ ਯੂਜ ਕਰਦਾ ਗਾ, ਬਾਕੀ ਫੈਕਟਰੀਆਂ ਵਾਲੇ ਹੋਰ ਜਿਹੜਾ ਆਹ ਆਪਣੇ ਹੋ ਗਏ ਟੋਇਲਟ ਹੋ ਗਏ, ਗੱਡੀਆਂ ਧੋਣ ਵਾਲੇ ਹੋ ਗਏ, ਕਾਰ ਵਾਸ਼ਰ ਹੋ ਗਏ, ਉਹਨਾਂ 'ਤੇ ਬਹੁਤ ਜ਼ਿਆਦਾ ਪਾਣੀ ਡੁੱਲਦਾ। ਕਿਸਾਨ ਤਾਂ ਮੰਨ ਲਓ ਤਿੰਨ ਮਹੀਨੇ ਪਾਣੀ ਜ਼ਿਆਦਾਤਰ ਯੂਜ ਕਰਦਾ, ਉਹ ਵੀ ਝੋਨੇ ਦੇ ਸੀਜ਼ਨ 'ਚ ਨਾ। ਮੱਕੀ ਨੂੰ ਜਾਂ ਕਣਕ ਨੂੰ ਤਾਂ ਨਹਿਰੀ ਪਾਣੀਆਂ ਨਾਲ ਹੀ ਸਰ ਜਾਂਦਾ ਤਕਰੀਬਨ ਤਕਰੀਬਨ। ਅਤੇ ਬਾਕੀ ਜਿਹੜੀ ਆ ਗਰੀਨਰੀ ਆ ਨਾ, ਦਰਖਤ ਲੱਗੇ ਹੋਏ ਆ ਹੈ ਨਾ, ਆਪਣੇ ਖੇਤਾਂ 'ਚ ਵੀ ਲੱਗੇ, ਸਾਰਿਆਂ ਦੇ ਖੇਤਾਂ 'ਚ ਕਿੱਲੇ ਮਗਰ ਇੱਕ ਦੋ ਬੂਟੇ ਹੈਗੇ ਆ, ਅਤੇ ਜਿਹੜੇ ਬਾਗ ਲਾਉਂਦੇ ਉਹ ਤਾਂ ਗੱਲ ਵੱਖਰੀ ਆ। ਤਾਂ ਫਿਰ ਇਹ ਜਿਹੜੀ ਆਕਸੀਜਨ ਸ਼ੁੱਧ ਕਰਦੇ, ਇਹਦੇ 'ਚ ਕਿਸਾਨ ਦਾ ਨਾਂ ਕਿਉਂ ਨਹੀਂ ਆਉਂਦਾ? ਦਰਖਤ ਜ਼ਰੂਰੀ ਆ। ਹੁਣ ਟੈਂਪਰੇਚਰ ਛਿਆਲੀ ਡਿਗਰੀ 'ਤੇ ਵਗ ਗਿਆ ਸੀ ਅਤੇ ਮੀਂਹ ਨਾ ਪੈਂਦੇ, ਅਤੇ ਇਹਦਾ ਇੱਕ ਕਾਰਨ ਤਾਂ ਹੋ ਰਿਹਾ ਵਾਤਾਵਰਨ ਚੇਂਜ ਆ, ਅਤੇ ਦੂਜਾ ਹੈਗਾ ਜਿਹੜੇ ਏ ਸੀ ਲੱਗੀ ਜਾਂਦੇ ਧੜਾ ਧੜ। ਅਗਲਾ ਦਰਖਤ ਲਾਉਂਦਾ ਨਹੀਂ ਅਤੇ ਏ ਸੀ ਲੱਗੀ ਜਾਂਦੇ ਹੈ ਨਾ, ਅਤੇ ਏ ਸੀ ਤੁਹਾਨੂੰ ਵੀ ਪਤਾ ਟੈਂਪਰੇਚਰ ਕਮਰੇ ਦਾ ਘਟਾਉਂਦੇ ਆ ਅਤੇ ਬਾਹਰ ਦਾ ਟੈਂਪਰੇਚਰ ਉਹ ਵਧਾਉਂਦੇ ਆ, ਕਿਉਂਕਿ ਉਹਨਾਂ ਦਾ ਕੰਮ ਹੁੰਦਾ, ਚਲ ਆਪਾਂ ਸਾਇੰਟੀਫਿਕ ਤੌਰ 'ਤੇ ਨਹੀਂ ਜਾਂਦੇ, ਉਹਨਾਂ ਦਾ ਕੰਮ ਹੁੰਦਾ ਹੈਗਾ ਹਵਾ ਦੇ ਵਿੱਚੋਂ ਨਮੀ ਸੋਖ ਕੇ ਉਹਨੂੰ ਕੂਲ ਕਰਕੇ, ਹੈ ਨਾ, ਗੈਸ ਹੀ ਇਹੋ ਜਿਹੀ ਹੁੰਦੀ ਆ, ਹਵਾ ਦੇ ਵਿੱਚੋਂ ਨਮੀ ਸੋਖਦੀ ਹੈ ਅਤੇ ਉਹਨੂੰ ਕੂਲ ਕਰਕੇ ਅਤੇ ਕਮਰੇ ਨੂੰ ਕੂਲਿੰਗ ਦੇਣੀ ਹੁੰਦੀ। ਪਰ ਜਿਹੜੀ ਖੇਤਾਂ ਦੇ ਵਿੱਚ ਆਪਣੇ ਬੂਟੇ ਲੱਗੇ ਆ, ਜਾਂ ਕਿਸਾਨ ਦੇ ਤੌਰ 'ਤੇ ਹੁੰਦੇ ਇਹ ਬੂਟੇ, ਕਿਸਾਨ ਹੀ ਲਾਉਂਦਾ, ਹੋਰ ਤਾਂ ਨਹੀਂ ਇਹ ਹੋਰਾਂ ਵਾਸਤੇ ਤਾਂ ਇਹ ਡਿੱਕੇ ਹੀ ਹੁੰਦਾ ਗਾ ਨਾ। ਤਾਂ ਉਹਦੇ 'ਚ ਕਿਸਾਨ ਦਾ ਕਿਤੇ ਨਾਂ ਨਹੀਂ ਲਿਆ ਜਾਂਦਾ। ਅਤੇ ਆਪਾਂ ਇੱਕ ਦਿਨ ਪਹਿਲਾਂ ਵੀ ਵੀਡੀਓ ਕਰੀ ਸੀਗੀ ਵੀ ਜਿੱਥੇ ਜਿੱਥੇ ਪਾਣੀ ਖਤਮ ਕਰਨ ਦੀ ਗੱਲ ਕਿਸਾਨਾਂ 'ਤੇ ਧੱਬਾ ਥੋਕਿਆ ਜਾਂਦਾ। ਤਾਂ ਚੌਦਾਂ ਪਤਾ ਨਹੀਂ ਬਾਰਾਂ ਲੀਟਰ ਆਪਣੀ ਟੋਇਲਟ ਸੀਟ ਪਾਣੀ ਇੱਕ ਵਾਰੀ ਪ੍ਰੈਸ ਕਰੇ ਤੋਂ ਖਰਾਬ ਕਰਦੇ, ਚਾਹੇ ਉਹ ਬਾਥਰੂਮ ਤੋਂ ਬਾਅਦ ਕਰਿਆ ਉਹ ਅਤੇ ਚਾਹੇ ਕਿਵੇਂ ਕਰਿਆ ਹੈ ਨਾ। ਅਤੇ ਕਈ ਬੰਦੇ ਘਰ ਦਿੰਦੇ ਕਿੰਨਾ ਕਿੰਨਾ ਪਾਣੀ। ਤਾਂ ਮੇਰੇ ਹਿਸਾਬ ਨਾਲ ਖੇਤੀ ਯਾਰ ਬਹੁਤ ਚੰਗੀ ਚੀਜ਼ ਆ। ਅੰਗਰੇਜ਼ ਆ ਜਿਹੜੇ ਨਾ, ਆਪਾਂ ਕਹਿੰਦੇ ਅੰਗਰੇਜ਼ ਆ ਰੰਗਾਹ ਉਦੋਂ ਨੇ ਹੈ ਨਾ, ਅੰਗਰੇਜ਼ ਜੁਗਾੜੀ ਹੁੰਦੇ ਆ। ਅੰਗਰੇਜ਼ ਕੀ ਕਰਦੇ ਆ? ਅੰਗਰੇਜ਼ ਵੀ ਫਾਰਮ ਹਾਊਸ ਲੈਂਦੇ ਆ। ਚੱਲ ਉਹ ਮੰਨ ਲਓ ਸੌ ਸੌ ਕਿੱਲੇ, ਦੋ ਦੋ ਸੌ ਕਿੱਲੇ ਦੇ ਉਹ ਫਾ ਮੰਨ ਲਓ ਰਿਟਾਇਰਮੈਂਟ ਤੋਂ ਬਾਅਦ ਲਾ ਲਓ ਜਾਂ ਕਿਵੇਂ ਲਾ ਲਓ ਹੈ ਨਾ, ਉਹ ਫਾਰਮ ਹਾਊਸ ਲੈ ਕੇ ਉੱਥੇ ਸਾਰੀ ਤੌਰ ਚੀਜ਼ ਕੁਦਰਤੀ ਰੱਖ ਕੇ ਨਾ, ਜਿਵੇਂ ਬੂਟੇ ਲਾ ਕੇ, ਮੁਰਗੀਆਂ ਰੱਖ ਕੇ, ਬੱਕਰੀਆਂ ਰੱਖ ਕੇ, ਕੁਛ ਵੀ ਰੱਖ ਕੇ, ਖੇਤੀ ਨਾਲ ਜੁੜੀਆਂ ਚੀਜ਼ਾਂ, ਖੇਤੀ ਲਾ ਲਓ ਇੱਕ ਤਰ੍ਹਾਂ ਦੀ। ਉਹ ਕਰਕੇ ਉਹ ਵੀ ਆਪਦੀ ਐਂਡ ਵਾਲੀ ਲਾਈਫ, ਮੰਨ ਲਓ ਜਦੋਂ ਰਿਟਾਇਰਮੈਂਟ ਵਾਲੀ ਲਾਈਫ ਹੁੰਦੀ, ਉਹ ਵੀ ਖੇਤਾਂ ਦੇ ਵਿੱਚ ਜਿਉਣੀ ਪਸੰਦ ਕਰਦੇ ਆ ਨਾ। ਤਾਂ ਖੇਤੀ 'ਚ ਯਾਰ ਮੇਨ ਗੱਲ ਤਾਂ ਇਹੀ ਹੈ ਵੀ ਬਰਡਨ ਨਹੀਂ ਹੈਗਾ ਕਿਤੇ, ਤਾਂ ਤਾਂ ਕਰਕੇ ਆਪਾਂ ਨੂੰ ਖੇਤੀ ਪਸੰਦ ਆ ਅਤੇ ਖੇਤੀ ਨੂੰ ਆਪਾਂ ਤਾਂ ਹੀ ਪ੍ਰਮੋਟ ਕਰਦੇ ਹਾਂ। ਤੁਹਾਨੂੰ ਵੀ ਆਪਣੀਆਂ ਵੀਡੀਓ ਖੇਤੀ ਨਾਲ ਰਿਲੇਟਡ ਵਧੀਆ ਲੱਗਦੀਆਂ ਤਾਂ ਚੈਨਲ ਸਬਸਕ੍ਰਾਈਬ, ਵੀਡੀਓ ਸ਼ੇਅਰ ਵਗੈਰਾ ਕਰ ਦਿਆ ਕਰੋ ਯਾਰ, ਹੈ ਨਾ। ਅਤੇ ਆਪਾਂ ਤਾਂ ਇਹੀ ਕਹਿੰਦੇ ਵੱਧ ਤੋਂ ਵੱਧ ਖੇਤੀ ਕਰੋ। ਹਾਂ, ਕੁਛ ਬੰਦਿਆਂ ਨੂੰ ਖੇਤੀ ਦਾ ਇੰਨਾ ਜ਼ਿਆਦਾ ਸ਼ੌਂਕ ਹੁੰਦਾ, ਜਿਵੇਂ ਉਹ ਜੋਬ ਤੋਂ ਬਾਅਦ ਵੀ, ਜਿਵੇਂ ਕੋਈ ਮਾਸਟਰ ਦੀ ਜੋਬ ਆ ਗਈ ਹੈ ਨਾ, ਦੋ ਤਿੰਨ ਵਜੇ ਤੱਕ ਡਿਊਟੀ ਹੁੰਦੀ, ਉਸ ਤੋਂ ਬਾਅਦ ਵੀ ਖੇਤੀ ਕਰਨ ਦੀ ਕੋਸ਼ਿਸ਼ ਕਰਦੇ ਆ। ਚੰਗੀ ਗੱਲ ਹੁੰਦੀ ਉਹ, ਚੱਲ ਘੱਟ ਕਰ ਲਓ ਬੰਦਾ, ਇੱਕ ਦੋ ਕਿੱਲਾ ਕਰ ਲਓ ਹੈ ਨਾ, ਕਿਉਂਕਿ ਟਾਈਮ ਘੱਟ ਹੁੰਦਾ ਗਾ। ਉੱਧਰ ਵੀ ਜਦੋਂ ਸਰਕਾਰ ਪੈਸੇ ਦਿੰਦੀ ਆ ਤਾਂ ਬੰਦੇ ਨੂੰ ਉੱਧਰ ਵੀ ਆਪਦਾ ਹੰਡਰਡ ਪਰਸੈਂਟ ਦੇਣਾ ਹੁੰਦਾ, ਪਰ ਸ਼ੌਂਕ ਪੂਰਾ ਕਰਨ ਲਈ ਕਿੱਲਾ, ਅੱਧਾ ਕਿੱਲਾ, ਕੋਈ ਹਰਾ ਬੀਜ ਲਿਆ, ਕੋਈ ਬੂਟੇ ਲਾ ਲਏ ਨਾ, ਖੇਤੀ ਕਰੋ ਹੈ ਨਾ। ਖੇਤੀ ਤੁਸੀਂ ਕਰਕੇ ਤਾਂ ਦੇਖੋ, ਠੀਕ ਆ। ਪਰ ਕਿਤੇ ਨਾ ਕਿਤੇ ਹੁਣ ਕੁਝ ਨੀਤੀਆਂ ਆ ਗਈਆਂ ਹੈ ਨਾ ਸਿਸਟਮ ਦੀਆਂ, ਤਾਂ ਖੇਤੀ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਖੇਤੀ ਬਿਨਾਂ ਬਣਨਾ ਕੁਛ ਨਹੀਂ ਹੈਗਾ ਹੈ ਨਾ। ਹਰ ਇੱਕ ਚੀਜ਼ ਬਿਨਾਂ, ਮੋਬਾਇਲ ਬਿਨਾਂ, ਲਾਈਟ ਬਿਨਾਂ, ਕਿਤੇ ਨਾ ਕਿਤੇ ਬੰਦਾ ਕਿਤੇ ਨਾ ਕਿਤੇ ਬੰਦਾ ਸਰਵਾਈਵ ਕਰ ਸਕਦਾ, ਪਰ ਰੋਟੀ ਬਿਨਾਂ, ਭੋਜਨ ਬਿਨਾਂ, ਚਲੋ ਭੋਜਨ ਸਾਰਿਆਂ ਦੇ ਵੱਖੋ ਵੱਖਰੇ ਆ, ਭੋਜਨ ਬਿਨਾਂ ਸਰਵਾਈਵ ਨਹੀਂ ਕਰ ਸਕਦਾ। ਹੁਣ ਜਿਹੜੇ ਸੀ ਫੂਡ 'ਤੇ ਡਿਪੈਂਡ ਕਰਦੇ, ਉਹ ਵੀ ਇੱਕ ਤਰ੍ਹਾਂ ਦੀ ਸੀ ਫੂਡ ਵਾਲੀ ਵੀ ਖੇਤੀ ਹੈ ਸਮੁੰਦਰ 'ਚੋਂ, ਕਿਉਂਕਿ ਜਿੱਥੇ ਮੰਨ ਲਓ ਖੇਤੀ ਇਹ ਨਹੀਂ ਹੁੰਦੀ, ਉਹ ਮੱਛੀਆਂ ਵਗੈਰਾ ਦਾ ਜਾਂ ਹੋਰ ਹੈ ਨਾ ਸਿਸਟਮ ਕਰੀ ਜਾਂਦੇ। ਬਾਕੀ ਅੱਜ ਦਾ ਬਲੌਗ ਸੀਗਾ ਇੰਨਾ ਹੀ, ਅਤੇ ਤੁਸੀਂ ਦੱਸੋ ਤੁਸੀਂ ਖੇਤੀ ਬਾਰੇ ਕੀ ਸੋਚਦੇ ਹੋ। ਤਾਂ ਕਿ ਆਪਾਂ ਹਰਾ ਆਪਦਾ ਵੱਢ ਕੇ ਟਰਾਲੀ 'ਚ ਧਰ ਕੇ ਦੇਖਦੇ ਹਾਂ। ਆਹ ਦੇਖੋ, ਮੇਰੇ ਤਾਂ ਚਾਰੇ ਪਾਸੇ ਗਰੀਨਰੀ ਗਰੀਨਰੀ ਆ। ਇੱਕ ਮੌਸਮ ਬਾਹਲਾ ਵਧੀਆ ਸਾਫ਼ ਹੋ ਗਿਆ, ਕੱਲ੍ਹ ਮੀਂਹ ਪੈ ਗਿਆ। ਅਤੇ ਆਹ ਦੇਖੋ ਮੱਕੀ, ਅਤੇ ਇੱਧਰ ਤੁਹਾਨੂੰ ਕਰਾਉਣੇ ਆ ਸੂਰਜ ਦੇ ਦਰਸ਼ਨ। ਇਹ ਆ ਸੀ। ਚਲੋ ਠੀਕ ਆ ਦੋਸਤੋ, ਕਮੈਂਟ ਕਰਕੇ ਜ਼ਰੂਰ ਦੱਸੋ ਵੀਡੀਓ ਤੁਹਾਨੂੰ ਕਿਵੇਂ ਲੱਗੀ।
ਤੇ ਜਿਹਦੇ ਜੀਨਾਂ 'ਚ ਖੇਤੀ ਆ, ਪਿਛਲੀਆਂ ਪੀੜ੍ਹੀਆਂ ਖੇਤੀ ਕਰਦੇ ਆ, ਉਹ ਕਿਤੇ ਨਾ ਕਿਤੇ ਖੇਤੀ ਵਾਲਾ ਉਹਦਾ ਕੀੜਾ ਕੱਢੂਗੀ ਕੱਢੂਗਾ, ਖੇਤੀ ਕਰੂਗੀ ਕਰੂਗਾ। ਖੇਤੀ ਹੁਣ ਬਹੁਤ ਤਕੜੀ ਹੋ ਗਈ, ਬਹੁਤ ਐਡਵਾਂਸ ਹੋ ਗਈ, ਤਾਂ ਤੁਸੀਂ ਵੀ ਉਸ ਹਿਸਾਬ ਦੀ ਖੇਤੀ ਕਰ ਲਓ। ਕੋਈ ਹੁਣ ਲਿਬੜਨਾ ਜ਼ਰੂਰੀ ਨਹੀਂ ਹੈਗਾ, ਪਰ ਹਾਂ ਜੇ ਆਪਦੇ ਕੰਮ ਵਾਸਤੇ ਲਿਬੜਨਾ ਵੀ ਪੈ ਸਕਦਾ, ਬਾਹਰ ਜਾ ਕੇ ਆਪਾਂ ਦਿਹਾੜੀਆਂ ਕਰਦੇ ਹਾਂ ਤਾਂ ਕੋਈ ਚੱਕਰ ਨਹੀਂ ਹੈਗਾ, ਪਰ ਖੇਤੀ ਹੁਣ ਬਹੁਤ ਐਡਵਾਂਸ ਹੋ ਗਈ, ਹੁਣ ਤਾਂ ਕੋਈ ਬਾਹਲਾ ਚੱਕਰ ਰਿਹਾ ਨਹੀਂ ਖੇਤੀ ਦਾ। ਤੇ ਧੰਨਵਾਦ ਸਾਰਿਆਂ ਦਾ ਵੀਡੀਓ ਦੇਖਣ ਲਈ। ਆਹ ਗੱਲਬਾਤ ਖੇਤੀ ਦੀ ਹੈ, ਐਂ ਕੰਮ ਖੇਤੀ ਦੇ ਵਿੱਚ ਕਰਨਾ ਪੈਂਦਾ, ਪਰ ਕਰਨਾ ਆਪਦੇ ਮਨ ਨਾਲ ਹੁੰਦਾ ਬੰਦੇ ਨੇ, ਜਦੋਂ ਜੀਅ ਕਰੇ ਉਦੋਂ ਕਰ ਸਕਦਾ, ਨਹੀਂ ਜੀਅ ਕਰਦਾ ਘੰਟਾ ਲੇਟ ਵੀ ਕਰ ਸਕਦੇ ਹੋ ਤੁਸੀਂ। ਕਿੰਨਾ ਕਰਨਾ ਉਹ ਵੀ ਤੁਹਾਡੀ ਮਰਜ਼ੀ ਹੈ, ਬਾਹਲਾ ਕਰਨਾ, ਥੋੜ੍ਹਾ ਕਰਨਾ, ਠੰਡੇ ਕਰਨਾ, ਦੁਪਹਿਰੇ ਕਰਨਾ, ਸ਼ਾਮ ਨੂੰ ਕਰਨਾ। ਜਿਹੜੇ ਕਹਿੰਦੇ ਖੇਤੀ ਚੋਂ ਕੀ ਫਾਇਦਾ, ਉਹਨਾਂ ਵਾਸਤੇ ਇੱਕ ਛੋਟੀ ਜਿਹੀ ਐਗਜ਼ਾਮਪਲ, ਆਪਾਂ ਖਾਲੀ ਹੱਥ ਗਏ ਸੀ ਟਰੈਕਟਰ ਤੇ, ਤੇ ਅੱਜ ਆਪਾਂ ਨੂੰ ਖੇਤ ਨੇ ਆਹ ਹਰਾ ਦਿੱਤਾ। ਤੇ ਆਪਾਂ ਖੇਤੋਂ ਮੰਨ ਲਾ ਖਾਲੀ ਹੱਥ ਮੁੜ ਕੇ ਨਹੀਂ ਆਏ, ਗਏ ਖਾਲੀ ਹੱਥ ਸੀ। ਤੇ ਹੁਣ ਇਹ ਹਰਾ ਪਸ਼ੂਆਂ ਨੂੰ ਪਊਗਾ ਤੇ ਪਸ਼ੂ ਆਪਾਂ ਨੂੰ ਦੁੱਧ ਦੇਣਗੇ। ਤਾਂ ਕਰਕੇ ਖੇਤੀ ਕਦੇ ਬੰਦੇ ਨੂੰ ਖਾਲੀ ਹੱਥ ਨਹੀਂ ਮੋੜਦੀ। ਜਿਵੇਂ ਮਾਂ ਕਹਿੰਦੇ, ਮਾਂ ਕੁਛ ਨਾ ਕੁਛ ਆਪਦੇ ਜਵਾਕ ਨੂੰ ਦਿੰਦੀ ਰਹਿੰਦੀ ਹੈ, ਉਹ ਵੀ ਖੇਤੀ ਆ, ਖੇਤ ਜ਼ਮੀਨ ਆਪਣੀ ਮਾਂ, ਉਹ ਆਪਾਂ ਨੂੰ ਕਦੇ ਖਾਲੀ ਹੱਥ ਮੋੜਦੀ।